ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਇਲਾਜ ਕਰਾ ਲੈ ਨੀ ਨਖਰੋ, ਇਲਾਜ ਕਰਾ ਲੈ ਨੀ ਨਖਰੋ, ਇਲਾਜ ਕਰਾ ਲੈ ਨੀ ਨਖਰੋ, ਇਲਾਜ ਕਰਾ ਲੈ ਨੀ ਨਖਰੋ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਨੀ ਨਖਰੋ, ਤੇਰਾ ਮਾਮਾ ਆਇਆ, ਰੋਟੀਆਂ ਰੋਟੀਆਂ ਹੀ ਸੇਕ ਦੇ। ਮੈਂ ਨਹੀਂ ਰੋਟੀਆਂ ਰੋਟੀਆਂ ਸੇਕਣੀਆਂ, ਮੈਂ ਤਾਂ ਮਾਮਾ ਹੀ ਸੇਕੂੰ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਇਲਾਜ ਕਰਾ ਲੈ ਨੀ ਨਖਰੋ, ਇਲਾਜ ਕਰਾ ਲੈ ਨੀ ਨਖਰੋ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਅੱਜ ਤੇਰੀ ਨਖਰੋ ਨਾ ਬਚਦੀ ਜੋਗਿੰਦਰਾ, ਅੱਜ ਤੇਰੀ ਨਖਰੋ ਨਾ ਬਚਦੀ ਵੇ। ਨੀ ਨਖਰੋ, ਤੇਰਾ ਵੀਰ ਆਇਆ, ਸੰਧਾਰਾ ਲੈ ਕੇ ਆਇਆ। ਹਾਂ, ਮੇਰਾ ਵੀਰ ਆਇਆ, ਮੇਰੇ ਨਿਆਣਿਆਂ ਦਾ ਮਾਮਾ ਆਇਆ। ਨੀ ਉਹ ਤਾਂ ਸੰਧਾਰਾ ਲੈ ਕੇ ਆਇਆ। ਤੂੰ ਕੀ ਕਰਦੀ ਸੀ ਪਹਿਲਾਂ? ਮੈਂ ਤਾਂ ਖੇਖਣ ਕਰਦੀ ਸੀ, ਖੇਖਣ। ਤੈਨੂੰ ਸ਼ਰਮ ਨਾ ਆਈ ਖੇਖਣ ਕਰਦੀ ਨੂੰ ਮਾਮੇ ਵਾਰੀ? ਮੇਰਾ ਵੀਰ ਆਇਆ, ਹੁਣ ਬਣੂ ਖੀਰ ਤੇ ਮਾਲਪੂਏ, ਉਹਨੂੰ ਦਊਂ ਸ਼ੱਕਰ ਨਾਲ ਰੋਟੀ। ਕੁਝ ਨਹੀਂ ਹੋਇਆ ਤੁਹਾਡੀ ਨਖਰੋ ਨੁਖਰੋ ਨੂੰ। ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ।